ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਭੜੋਲੀ ਦੇ ਲਾਗੇ ਵਾਪਰਿਆ ਹਾਦਸਾ, ਤੇਜ਼ ਰਫ਼ਤਾਰ ਬੱਸ ਨੇ ਆਟੋ ਨੂੰ ਮਾਰੀ ਟੱਕਰ, ਆਟੋ ਡਰਾਈਵਰ ਸਮੇਤ ਸੱਤ ਸਾਧੂ ਹੋਏ ਜ਼ਖਮੀ। ਪ੍ਰਯਾਗਰਾਜ ਤੋਂ ਹਿਮਾਚਲ ਵੱਲ ਜਾ ਰਹੇ ਸਨ ਸਾਧੂ, ਪਠਾਨਕੋਟ ਦੇ ਸਰਕਾਰੀ ਹਸਪੀਟਲ ਦੇ ਵਿੱਚ ਸਾਧੂਆਂ ਦਾ ਚੱਲ ਰਿਹਾ ਇਲਾਜ। ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਪਿੰਡ ਭੜੋਲੀ ਦੇ ਲਾਗੇ ਉਸ ਵੇਲੇ ਹਾਦਸਾ ਵਾਪਰ ਗਿਆ ਜਦੋਂ ਪਠਾਨਕੋਟ ਵਾਲੇ ਪਾਸੇ ਆ ਰਹੇ ਇੱਕ ਆਟੋ ਨੂੰ ਤੇਜ਼ ਰਫ਼ਤਾਰ ਬੱਸ ਨੇ ਪਿੱਛੋਂ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਆਟੋ ਨੇ ਸੜਕ ਦੇ ਵਿੱਚੋਂ ਵਿੱਚ ਪਲਟੀਆਂ ਖਾਧੀਆਂ ਅਤੇ ਆਟੋ ਦੇ ਵਿੱਚ ਕੁੱਲ ਅੱਠ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਇੱਕ ਡਰਾਈਵਰ ਅਤੇ ਸੱਤ ਸਾਧੂ ਸਨ ਜੋ ਕਿ ਪ੍ਰਯਾਗਰਾਜ ਤੋਂ ਆ ਰਹੇ ਸਨ ਅਤੇ ਹਿਮਾਚਲ ਵੱਲ ਜਾ ਰਹੇ ਸਨ ਅਤੇ ਜਦੋਂ ਪਠਾਨਕੋਟ ਦੇ ਪਿੰਡ ਭੜੋਲੀ ਦੇ ਲਾਗੇ ਪੁੱਜੇ ਤਾਂ ਇਹ ਹਾਦਸਾ ਵਾਪਰ ਗਿਆ, ਜਿਨ੍ਹਾਂ ਨੂੰ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਸਰਕਾਰੀ ਹਸਪੀਟਲ ਪਠਾਨਕੋਟ ਪਹੁੰਚਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ ਹੈ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਸਾਧੂਆਂ ਨੇ ਦੱਸਿਆ ਕਿ ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਬੱਸ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਹੈ, ਜਿਸ ਦੇ ਕਾਰਨ ਉਹ ਸਾਰੇ ਜ਼ਖਮੀ ਹੋ ਗਏ ਹਨ। ਉਧਰ ਡਾਕਟਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਫਿਲਹਾਲ ਸਾਰਿਆਂ ਦਾ ਇਲਾਜ ਪਠਾਨਕੋਟ ਸਰਕਾਰੀ ਹਸਪੀਟਲ ਦੇ ਵਿੱਚ ਚੱਲ ਰਿਹਾ ਹੈ। ਇਹਨਾਂ ਸਾਧੂਆਂ ਦੇ ਵਿੱਚੋਂ ਤਿੰਨ ਦੇ ਗੰਭੀਰ ਸੱਟਾਂ ਲੱਗੀਆਂ ਹਨ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਹੈ।
से ऑटो में बैठ करके पठानकोट के लिए आ रहे थे। ठीक है, वैसे ही जैसे ही हमारा टेम्पो सीधे आ रहा था, रोडवेज बस बहुत स्पीड में थी, इतनी स्पीड में थी कि यानी कि उन्होंने भी साइड हमें दे नहीं सका। ड्राइवर वो जो पड़े हैं, उन्होंने अपनी गाड़ी में मतलब संभालने की कोशिश किया, लेकिन फिर भी उन्होंने ऐसा टक्कर मारा कि हम सारे लोग घायल हो गए।
बस वाला निकल गया।
बस वाला निकल गया।
बालक दास मेरा नाम है, जिला फतेहपुर, उत्तर प्रदेश, प्रयागराज, वहाँ के रहने वाले हैं। वहीं अपना आश्रम है। तो हम लोग साल में एक बार आते हैं, यात्रा करते हैं हिमाचल, जैसे मा, माता जी, मणिकर्ण बाबा, सगले यात्रा करते हैं साल में। तो हम लोग कल ही आए, आज रात में गाड़ी से, तो गाड़ी आती है प्रयागराज से आज ही तो आए, तो महाराज जी को दिक्कत थी, तो हम गए थे, एक कोई भक्त था वहाँ मलिकपुर बाईपास में, उनसे मिलने के लिए, महाराज जी की दवा करवाना, तो पैसे नहीं हमारे पास, व्यवस्था कुछ हो जाएगी, अच्छा आदमी पहले भी जानता हमको। और वहीं से हमने टेम्पू किया उसी के पास से, हमने कहीं रुके नहीं, हमने कहा अस्पताल चलना है, वो ड्राइवर बताएगा उसको होश आएगा, हमने कहा हमको हॉस्पिटल में छोड़ दो, कहीं ठीक है महाराज जी, बीस बीस रुपए लगे, हमने कहा चलो दे देंगे। हम आ रहे थे, जैसे हम आ रहे थे तो ये ऑटो वाली कोई गलती नहीं, वो पीछे से ऐसे कट मारा कि हमारा टेम्पू ऐसे पलटा तो हम लोग सब उसी में दब गए, किसी के पैर, किसी के मुंह, किसी के ऐसे बिल्कुल।
लोग सवार थे आप?
आठ लोग, नौ लोग थे ड्राइवर को लेकर के।
टेम्पो किसके साथ टकराया?
हाँ जी?
टेम्पो किसके साथ टकराया आपका?
बस रोडवेज बस थी।
वो तेज तेज?
हाँ, तेज था, तेज था।
इतनी बात।
कितने लोग जख्मी हुए?
हाँ जी?
कितने लोग जख्मी हुए?
और जख्मी हमारे भी देखो, ऐसा हम थोड़ा बीच में थे, सिर में भी है और जितने लोग हैं, सात लोग जख्मी हैं।
ਹਾਂਜੀ, ਐਕਚੁਅਲੀ ਹੁਣੀ ਐਕਸੀਡੈਂਟ ਕੇਸ ਆਇਆ ਐਮਰਜੈਂਸੀ ਦੇ। ਇੱਕ ਬੱਸ ਦੀ ਟੱਕਰ ਹੋਈ ਹੈ ਆਟੋ ਵਾਲੇ ਨਾਲ। ਆਟੋ ਵਾਲੇ ਜਿੰਨੇ ਵੀ ਹੈਗੇ, ਅੱਠ ਪੇਸ਼ੈਂਟ ਹੈਗੇ, ਉਹ ਸਾਡੇ ਕੋਲ ਦਾਖਲ ਹੋਏ ਆ। ਮੈਂ ਹੁਣੀ ਦੇਖ ਕੇ ਆਇਆ ਕਿ ਸਾਰੇ ਪੇਸ਼ੈਂਟ ਸਟੇਬਲ ਹੈਗੇ ਆ ਤੇ ਜਿਨ੍ਹਾਂ ਨੂੰ ਹੈਡ ਇੰਜਰੀ ਕੁਛ ਹੈ ਤੇ ਉਹਨਾਂ ਨੂੰ ਸਟਿਚਸ ਲੱਗ ਗਏ ਤੇ ਬਾਕੀ ਜਿੰਨੇ ਵੀ ਹੈ, ਅੱਜ ਦਾ ਦਿਨ ਆਪਾਂ ਇਹਨਾਂ ਨੂੰ ਅੰਡਰ ਆਬਜ਼ਰਵੇਸ਼ਨ ਵਾਸਤੇ ਇੱਥੇ ਰੱਖਾਂਗੇ ਤੇ ਉਸ ਤੋਂ ਬਾਅਦ ਆਪਾਂ ਦੇਖਾਂਗੇ ਸੀਟੀ ਕਰਾ ਕੇ ਕਿ ਅੱਗੇ ਕੀ ਪਲਾਨ ਕਰਨਾ ਹੈ।